ਜਿੰਨੀਆਂ ਵੀ ਸਰਵਿਸਸਾਂ ਲਗੀਆਂ ਉਹਨਾਂ ਨੂੰ ਹੋਰ ਅੱਛੇ ਤਰੀਕੇ ਦੇ ਨਾਲ ਸਾਡੇ ਨਾਗਰਿਕਾਂ ਨੂੰ ਦੇਣ ਦੇ ਲਈ ਸਾਡੇ ਜਿਹੜੇ ਕੰਜ਼ਿਊਮਰ ਨੂੰ ਦੇਣ ਦੇ ਲਈ ਹੋਰ ਜਿਹੜਾ ਰੂਲ ਸਖਤ ਕੀਤੇ ਨਗੇ ਕਿਉਂਕਿ ਜੇ ਮੈਂ ਗੱਲ ਕਰਾਂ ਪੰਜਾਬ ਦੇ ਅੰਦਰ ਜਿਹੜਾ ਡਰਾਈਵਿੰਗ ਲਾਇਸੈਂਸੁੱਦਾਗਾ ਜਦੋਂ ਕੋਈ ਡਰਾਈਵਿੰਗ ਲਾਇਸੈਂਸ ਲੈਣ ਜਾਂਦਾਗਾ ਚਾਹੇ ਕੋਈ ਮੋਟਰ ਕਾਰ ਦਾ ਜਾਂ ਮੋਟਰਸਾਈਕਲ ਦਾ ਉਹਦੇ ਲਈ ਅੱਜ ਮੈਂ ਦੇਖਿਆ ਸੀ ਡਿਪਾਰਟਮੈਂਟ ਦੇ ਅੰਦਰ ਰਿਵਿਊ ਹੋਇਆ ਜਦੋਂ ਕਿ ਲਗਭਗ ਜਿਹੜਾ ਪ੍ਰਕਿਰਤ ਜੋ ਹੈ ਟਾਈਮ ਲਾਈਨ ਆ ਜੇ ਟਾਈਮ ਬਾਉਂਡ ਕੀਤਾ ਗਿਆ ਕਿ 7 ਦਿਨ ਦਾ ਸਮਾਂ ਹੋਣਾ ਚਾਹੀਦਾ ਉਹਦੇ ਬਾਅਦ ਵੀ ਲਗਭਗ ਅੱਜ 7722 ਜਿਹੜੀਆਂ ਐਪਲੀਕੇਸ਼ਨ ਪੈਂਡਿੰਗ ਪੰਜਾ 7722 ਐਪਲੀਕੇਸ਼ਨ ਪੈਂਡਿੰਗ ਪੰਜਾਂ ਨੇ ਇਸੇ ਤਰ੍ਹਾਂ ਰੀਵਲਪ ਡਰਾਈਵਿੰਗ ਲਾਇਸੈਂਸ ਦੀ ਗੱਲ ਆ ਤੇ ਜਦੋਂ ਆਪਾਂ ਲਾਇਸੈਂਸ ਨੂੰ ਰੀਨੂ ਕਰਾਉਣੇ ਆ ਉਹਦੀਆਂ ਲਗਭਗ 7084 ਐਪਲੀਕੇਸ਼ਨਾਂ ਪੰਜਾਬ ਪਰ ਚ ਪੈਂਡਿੰਗ ਪੰਜਾਸੀ ਇਸੇ ਤਰੀਕੇ ਜਿਹੜੇ ਹਾਇਰ ਪਰਚੇਜ਼ ਜਿਹੜੀਆਂ ਐਡੀਸ਼ਨਲ ਐਡੀਸ਼ਨ ਹੁੰਦੀ ਆ ਕਿ ਤੁਸੀਂ ਵਾਹਨ ਵੇਚਤਾ ਜਾਂ ਨਵਾਂ ਲੈ ਲਿਆ ਚੜਵਾ ਲਿਆ ਕਿਸੇ ਤੋਂ ਪੁਰਾਣਾ ਉਹਦੇ ਲਈ ਲਗਭਗ 1634 ਜਿਹੜੀਆਂ ਐਪਲੀਕੇਸ਼ਨਾਂ ਪੈਂਡਿੰਗ ਪੰਜਾਸੀਆਂ ਇਸੇ ਤਰੀਕੇ ਚੇਂਜ ਆਫ ਐਡਰੈਸ ਡਰਾਈਵਿੰਗ ਡੀਐਲ ਦੇ ਅੰਦਰ ਚੇਂਜ ਆਫ ਐਡਰੈਸ ਇਨ ਡੀਐਲ ਦੇ ਅੰਦਰ ਡਰਾਈਵਿੰਗ ਲਾਇਸੈਂਸ ਦੇ ਅੰਦਰ ਲਗਭਗ 2851 ਐਪਲੀਕੇਸ਼ਨਾਂ ਪੈਂਡਿੰਗ ਪੰਜਾਬ ਸੀਗੀਆਂ ਇਹਨਾਂ ਸਾਰਿਆਂ ਦੇ ਅੰਦਰ ਇੱਕ ਟਾਈਮ ਲਾਈਨ ਜਿਹੜੀ ਆ ਉਹ ਸਰਕਾਰ ਵੱਲੋਂ ਨਿਯੁਕਤ ਕੀਤੀ ਗਈ ਸੀ ਪਰ ਲੇਕਿਨ ਫੇਰ ਵੀ ਫੇਰ ਵੀ ਜਿਹੜੀਆਂ ਇਹ ਐਪਲੀਕੇਸ਼ਨ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇਗੀਆਂ ਇਹ ਪੂਰੇ ਪੰਜਾਬ ਦੇ ਅੰਦਰ ਪੈਂਡਿੰਗ ਪੰਜਾਬ ਸੀਗੀਆਂ ਯਾਨੀ ਕਿ ਡਰਾਈਵ ਲਾਇਸੈਂਸ ਦੇ ਅੰਦਰ ਨਮਾ ਜਦੋਂ ਡਰਾਈਵ ਲਾਇਸੈਂਸ ਜਾਰੀ ਹੁੰਦਾਗਾ ਤਾਂ ਉਹਦਾ ਸਮਾਂਗਾ 7 ਦਿਨ ਤਾਂ ਉਹਦਾ ਸਮਾਂਗਾ 7 ਦਿਨ ਦਾ ਸਮਾਂ ਦਿੱਤਾ ਗਿਆ ਇਸੇ ਤਰੀਕੇ ਰਿਨਿਊਅਲ ਦੇ ਉੱਤੇ ਰਿਨਿਊ ਕਰਾਉਣ ਦੇ ਉੱਤੇ ਡਰਾਈਵ ਲਾਇਸੈਂਸ ਉਹਦੇ ਲਈ ਵੀ 7 ਦਿਨ ਦਾ ਸਮਾਂ ਦਿੱਤਾ ਗਿਆ ਜਦਕਿ ਰਜਿਸਟ੍ਰੇਸ਼ਨ ਸਰਟੀਫਿਕੇਟ ਜੇਕਰ ਤੁਸੀਂ ਆਰਸੀ ਬਣਾਉਣੀ ਆ ਤਾਂ ਉਹਦੇ ਲਈ 21 ਦਿਨ ਦਾ ਸਮਾਂਗਾ ਇਸੇ ਤਰੀਕੇ ਐਡੀਸ਼ਨ ਐਂਡ ਡਿਲੀਸ਼ਨ ਐਡੀਸ਼ਨ ਕਰਨਾਗਾ ਜਾਂ ਡਿਲੀਸ਼ਨ ਕਰਾਉਣੀ ਆ ਕੋਈ ਹਾਇਰ ਪਰਚੇਜ ਐਗਰੀਮੈਂਟ ਦੇ ਅੰਦਰ ਕਿਉਂਕਿ ਜਦੋਂ ਤੁਸੀਂ ਕੋਈ ਵਾਹਨ ਖਰੀਦਦੇ ਹੋ ਤਾਂ ਜਦੋਂ ਆਪਾਂ ਬੈਂਕ ਤੋਂ ਲੋਨ ਲੈਨੇ ਆ ਉਹਦੇ ਅੰਦਰ ਐਂਟਰੀ ਕੋਈ ਡਿਲੀਟ ਕਰਾਉਣੀ ਆ ਜੇ ਐਂਟਰ ਕਰਵਾਉਣਾਗਾ ਤਾਂ ਉਹਦੇ ਲਈ ਵੀ ਸਮਾਂ ਸੀਮਾ ਜਿਹੜੀ 3 ਦਿਨ ਸੀਗੀ। ਸੋਦੀਆਂ ਵੀ ਐਪਲੀਕੇਸ਼ਨਾਂ ਜਿਹੜੀਆਂ ਪੰਜਾਬ ਭਰ ਚ ਬਹੁਤ ਸਾਰੀਆਂ ਪੈਂਡਿੰਗ ਪੰਜਾਂ ਸੀ। ਪਰ ਲੇਕਿਨ ਅੱਜ ਸਰਦਾਰ ਭਗਵਾਨ ਸਿੰਘ ਮਾਨ ਜੀ ਨੇ ਸਖਤ ਫੈਸਲਾ ਲੈਂਦੇ ਹੋਏ ਇਹ ਆਰਡਰ ਜਾਰੀ ਕੀਤੇ ਨੇਗੇ ਕਿ ਸਾਰੀਆਂ ਸਰਵਿਸਸ ਜਿਹੜੀਆਂ ਕਿ ਵਿਉਣ ਦੀ ਟਾਈਮ ਲਿਮਟ ਲਾਈਆਂ ਜਿਹੜੀਆਂ ਕਿ ਸਮੇਂ ਤੋਂ ਵੱਧ ਪੈਂਡਿੰਗ ਪੰਜਾਂ ਐਪਲੀਕੇਸ਼ਨਸ ਨੇ ਕਿ ਪੰਜਾਬ ਭਰ ਦੇ ਅੰਦਰ ਉਹਨਾਂ ਦਾ ਨਿਪਟਾਰਾ ਜਿਹੜਾ ਉਹ 25 April ਤੱਕ ਕਰਨਾਗਾ ਸਾਰੇ ਡਿਪਾਰਟਮੈਂਟ ਨੂੰ ਆਰਟੀਓਜ਼ ਨੂੰ ਸਟੇਟ ਦੇ ਅਫੀਸਰ ਸਹਿਬਾਨ ਨੂੰ ਇਹ ਅੱਜ ਹੁਕਮ ਜਾਰੀ ਹੋਏ ਨੇਗੇ ਕਿ 25 April ਤੱਕ 25 April ਤੱਕ ਸਾਰੀਆਂ ਜਿਹਨੀਆਂ ਐਪਲੀਕੇਸ਼ਨਸ ਪੈਂਡਿੰਗ ਪੰਜਾਂ ਨੇ ਕਿਆਂ ਉਹ ਸਾਰੀਆਂ ਦਾ ਨਿਪਟਾਰਾ ਕਰਨਾਗਾ ਚਾਹੇ ਨਵਾਂ ਲਾਇਸੈਂਸ ਬਣਾਉਣਾਗਾ ਚਾਹੇ ਪੁਰਾਣੇ ਲਾਇਸੈਂਸ ਨੂੰ ਰੀਨਿਊ ਕਰਾਉਣਾਗਾ ਚਾਹੇ ਨਵੀਂ ਜੇ ਸੈਸ਼ਨ ਕਰਵਾਉਣੀ ਆ ਚਾਹੇ ਕੋਈ ਹਾਇਰ ਪਰਚੇਜ ਦਾ ਐਗਰੀਮੈਂਟ ਡਿਲੀਟ ਕਰਾਉਣਾਗਾ ਉਹਦੀ ਐਂਟਰੀ ਖਤਮ ਕਰਾਉਣੀ ਆ ਜਾਂ ਐਂਟਰੀ ਕਰਵਾਉਣੀ ਆ ਜਿੰਨੀਆਂ ਵੀ ਐਪਲੀਕੇਸ਼ਨਾਂ ਲਗਭਗ ਬਹੁਤ ਸਾਰੀਆਂ ਸਰਵਿਸਸਾਂ ਨੇਗੀਆਂ ਮੈਂ ਤੁਹਾਨੂੰ ਸਿਰਫ ਚੰਨ ਅਗਜ਼ੈਂਪਲ ਦਿੱਤੀਆਂ ਨੇਗੀਆਂ ਇਹ ਸਿਰਫ ਜਿੰਨੀਆਂ ਵੀ ਟਾਈਮ ਲਾਉਨ ਕੀਤਾ ਗਿਆਗਾ ਇਹ ਸਾਰੀਆਂ ਦੇ ਸਾਰੀਆਂ 25 ਅਪ੍ਰੈਲ ਤੱਕ 25 ਅਪ੍ਰੈਲ ਤੱਕ ਸਾਰੀਆਂ ਜਿੰਨੀਆਂ ਵੀ ਪੈਂਡਿੰਗ ਅਪਲੀਕੇਸ਼ਨ ਲਗੀਆਂ ਸਾਰੀਆਂ ਦਾ ਨਿਪਟਾਰਾ ਹੋਊਗਾ ਇਹਦਰਦੇਸ਼ ਜਿਹੜੇ ਨੇਗੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਾਰੀ ਕਰ ਦਿੱਤੇ ਗਏ ਨੇ ਅੱਜ ਸਾਡੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਜੀ ਨੇ ਹਦੇਸ਼ ਜਾਰੀ ਕੀਤੇ ਨੇਗੇ ਕਿ 25 April ਤੱਕ ਕੋਈ ਵੀ ਅਪਲੀਕੇਸ਼ਨ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਪੈਂਡਿੰਗ ਨਹੀਂ ਰਹਿਣੀ ਚਾਹੀਦੀ ਸਾਰੀਆਂ ਦਾ ਫੈਸਲਾ ਜਿਹੜਾ ਹੋਣਾ ਚਾਹੀਦਾ ਔਰ ਇਸ ਤੋਂ ਬਾਅਦ 25 ਤਰੀਕ ਤੋਂ ਬਾਅਦ ਜਿਹੜੀ ਟਾਈਮ ਲਾਈਨ ਹੈ ਯਾਨੀ 7 ਦਿਨ 1 ਕੀ ਦਿਨ 10 ਦਿਨ 9 ਦਿਨ 11 ਦਿਨ 23 ਦਿਨ ਜਿਹੜੀਆਂ ਵੱਖ-ਵੱਖ ਸਰਵਿਸਸਾਂ ਰਹਿਗੀਆਂ ਉਹ ਜਿਹੜਾ ਵੀ ਟਾਈਮ ਲਾਈਨ ਦਿੱਤਾ ਗਿਆ ਉਸ ਤੋਂ ਬਾਅਦ ਕੋਈ ਵੀ ਐਪਲੀਕੇਸ਼ਨ ਪੈਂਡਿੰਗ ਨਹੀਂ ਰਹੂਗੀ ਸਾਰੇ ਪੰਜਾਬ ਦੇ ਨਾਗਰਿਕਾਂ ਨੂੰ ਅਸੀਂ ਸਹੂਲਤਾਂ ਦੇ ਰਹਾਂਗੇ ਸੋ ਜਿਹੜਾ ਵੀ ਅਫਸਰ ਜਿਹੜਾ ਟਾਈਮ ਲਾਈਨ ਦਿੱਤੀ ਗਈ ਆ ਔਰ ਉਸ ਤੋਂ ਬਾਅਦ ਪੈਂਡਿੰਗ ਰੱਖੂਗਾ ਤਾਂ ਦੀ ਜਵਾਬ ਦੇਈ ਜਿਹੜੀ ਆ ਉਹ ਤੈ ਹੋਊਗੀ ਉਹਦੀ ਅਕਾਉਂਟੇਬਿਲਟੀ ਜਿਹੜੀ ਆ ਉਹ ਫਿਕਸ ਹੋਊਗੀ ਕੋਈ ਵੀ ਵਿਅਕਤੀ ਜੇਕਰ ਨਵਾਂ ਲਾਇਸੈਂਸ ਮੜਾਉਣਾ ਚਾਹੁੰਦਾਗਾ ਜੇ 7 ਦਿਨਾਂ ਤੋਂ ਬਾਅਦ ਉਹਦੇ ਲਾਇਸੈਂਸ ਦੀ ਅਰਜ਼ੀ ਪੈਂਡਿੰਗ ਰਹਿ ਗਈ ਤਾਂ ਕੰਸਰਨ ਆਰਟੀਓ ਦੀ ਕੰਸਰਨਟ ਆਫੀਸਰ ਦੀ ਜਿਹੜੀ ਆ ਉਹ ਜਵਾਬਦੇਹੀ ਤੈ ਹੋ ਉਹਨੂੰ ਪ੍ਰੈਸ ਕੀਤਾ ਜਾਊਗਾ ਔਰ ਸਾਰਾ ਹੀ ਇਹਦੀ ਦੇਖ ਰੱਖਸ ਜਿਹੜਾ ਹੈਗਾ ਡਿਪਾਰਟਮੈਂਟ ਦੇ ਉੱਚ ਅਧਿਕਾਰੀ ਕਰਨਗੇ ਐਸਟੀਸੀ ਲੈਵਲ ਦੇ ਸਟੇਟ ਟਰਾਂਸਪੋਰਟ ਕਮਿਸ਼ਨਰ ਜਿਹੜੇ ਨੇਗੇ ਉਹ ਦੇਖਣਗੇ ਕਿ ਕਿਹੜੇ ਕਿਹੜੇ ਡਿਸਟ੍ਰਿਕਟ ਦੇ ਅੰਦਰ 7 ਦਿਨਾਂ ਤੋਂ ਬਾਅਦ ਜਾਂ 11 ਦਿਨਾਂ ਤੋਂ ਬਾਅਦ ਜਾਂ ਕਿੰਨੇ ਦਿਨਾਂ ਤੋਂ ਬਾਅਦ ਜਿਹੜੀਆਂ ਐਪਲੀਕੇਸ਼ਨ ਪੈਂਡਿੰਗ ਪਈਆਂ ਨੇਗੀਆਂ ਜੇਕਰ ਐਪਲੀਕੇਸ਼ਨਾਂ ਪੈਂਡਿੰਗ ਪਈਆਂ ਮਿਲ ਗਈਆਂ ਤਾਂ ਉਸ ਅਫਸਰ ਦੀ ਜਿਹੜੀ ਆ ਉਹਤੇ ਕਾਰਵਾਈ ਕੀਤੀ ਜਾਊ ਜਿਹਦੇ ਕੋਲੇ ਐਪਲੀਕੇਸ਼ਨ ਪੈਂਡਿੰਗ ਪਈਆਂ ਰਹੀਆਂ ਔਰ ਇਸ ਤੋਂ ਬਿਨਾ ਕਿਸੇ ਵੀ ਬੰਦੇ ਨੂੰ ਇਹ ਸਾਰੀਆਂ ਸਰਵਿਸ ਲੈਣ ਲਈ ਕਿਸੇ ਵੀ ਨਾਗਰਿਕ ਨੂੰ ਇਹ ਸਾਰੀਆਂ ਸਰਵਿਸ ਲੈਣ ਦੇ ਲਈ ਹੁਣ ਜਿਹੜਾ ਆਰਟੀਓ ਦਫਤਰ ਜਾਣ ਦੀ ਲੋੜ ਨਹੀਂ ਹੈਗੀ ਆਰਟੀਓ ਦਫਤਰ ਜਾਣ ਦੀ ਲੋੜ ਨਹੀਂ ਹੈਗੀ ਤੁਸੀਂ ਡੋਰ ਸਟੈਪ ਡਿਲੀਵਰੀ ਦੇ ਅੰਦਰ 1076 ਨੰਬਰ ਤੇ ਡਾਇਲ ਕਰੋ ਤਾਂ ਜਿਹੜਾ ਅਫਸਰ ਹੈ ਤੁਹਾਡੇ ਘਰ ਆਊਗਾ ਆ ਕੇ ਉਹ ਤੁਹਾਡੇ ਡਾਕੂਮੈਂਟ ਕਲੈਕਟ ਕਰੂਗਾ ਡਾਕੂਮੈਂਟ ਕਲੈਕਟ ਕਰਨ ਤੋਂ ਬਾਅਦ ਉਹ ਆਪਣੇ ਆਪ ਟਰਾਂਸਪੋਰਟ ਡਿਪਾਰਟਮੈਂਟਸ ਲੈ ਕੇ ਜਾਊਗਾ ਟਰਾਂਸਪੋਰਟ ਡਿਪਾਰਟਮੈਂਟ ਚ ਆਪਣੇ ਆਪ ਲੈ ਕੇ ਜਾਊਗਾ ਉਥੋਂ ਲਾਇਸੈਂਸ ਬਣਾ ਕੇ ਜਾਂ ਆਰਸੀ ਬਣਾ ਕੇ ਜਾਂ ਕੰਸਰਨ ਜਿਹੜਾ ਹੋਰ ਵੀ ਤੁਹਾਡੇ ਡਾਕੂਮੈਂਟ ਨੇ ਉਹ ਪ੍ਰਪੇਅਰ ਕਰਕੇ ਤੁਹਾਨੂੰ ਡਿਲੀਵਰ ਕਰੂਗਾ ਇਸ ਤੋਂ ਬਿਨਾ ਕੱਲਾ ਇਹ ਨਹੀਂ ਕਿ ਅਸੀਂ ਡੋਰ ਸਟੈਪ ਡਿਲੀਵਰੀ ਅਸੀਂ ਨਾਲ ਦੀ ਨਾਲ ਜਿਹੜਾ ਸੇਵਾ ਕੇਂਦਰ ਵੀ empowered ਕੀਤੇ ਨੇ ਜਿੱਦੇ ਵੀ ਸੇਵਾ ਕੇਂਦਰ ਪੰਜਾਬ ਚੱਲ ਰਹੇ ਨੇਗੇ ਉਹਨਾਂ ਸੇਵਾ ਕੇਂਦਰਾਂ ਦੇ ਅੰਦਰ ਜਾ ਕੇ ਹੀ ਤੁਸੀਂ ਆਪਣੀ ਐਪਲੀਕੇਸ਼ਨ ਦੇ ਸਕਦੇ ਹੋ ਔਰ ਤੁਹਾਨੂੰ ਆਰਟੀਓ ਦਫਤਰ ਚ ਜਾ ਕੇ ਚੱਕਰ ਕੱਟਣ ਦੀ ਲੋੜ ਨਹੀਂ ਹੈ ਆਰਟੀ ਦੇ ਦਫਤਰ ਜਾਣ ਦੀ ਲੋੜ ਨਹੀਂ ਹੈਗੀ ਤੁਹਾਨੂੰ ਸੇਵਾ ਕੇਂਦਰ ਜਾਂ ਡੋਰਸਟੈਪ ਲੈ ਵੀ ਦੇ ਰਹਾਂ ਹਾਂ ਤੁਸੀਂ ਆਪਣੇ ਟਰਾਂਸਪੋਰਟ ਡਿਪਾਰਟਮੈਂਟ ਦੇ ਸਾਰੇ ਕੰਮ ਕਰਵਾ ਸਕਦੇ ਹੋਗੇ ਔਰ ਜੇਕਰ ਕੋਈ ਦਿੱਤੀ ਹੋਈ ਟਾਈਮ ਲਾਈਨ ਤੋਂ ਬਾਅਦ ਜਿਹੜੀ ਟਾਈਮ ਲਾਈਨ ਦਿੱਤੀ ਗਈ ਆ ਔਰ ਉਸ ਤੋਂ ਬਾਅਦ ਕੋਈ ਦੇਲੇ ਹੋਊਗੀ ਤਾਂ ਸਾਰੀ ਜ਼ਿੰਮੇਵਾਰੀ ਜਿਹੜੀ ਆ ਉਹ ਕੰਸਰਨ ਦਫਤਰਾਂ ਦੀ ਹੋਊਗੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਇਹਦੇ ਨਾਲ ਦੀ ਨਾਲ ਅਸੀਂ WhatsApp ਚੈਟਬੋਟ ਜਿਹੜੀ WhatsApp ਚੈਟਬੋਟ ਆ ਓਬੀਐਸੀ ਸ਼ੁਰੂ ਕਰਨ ਜਾ ਰਹੇ ਹਾਂਗੇ ਤਾਂ ਕਿ ਕੋਈ ਵੀ ਵਿਅਕਤੀ ਆਪਣੇ ਘਰ ਬੈਠਾ ਹੀ ਇਹ ਸਾਰੀਆਂ ਸਹੂਲਤਾਂ ਲੈ ਸਕੇ WhatsApp WhatsApp ਜਿਹੜੀ ਚੈਟਬੋਟ ਆ ਉਹਦੇ ਰਾਹੀਂ ਤੁਸੀਂ ਕੰਸਰਨ ਸੇਵਾਵਾਂ ਜਿਹੜੀਆਂ ਜਿੰਨੀਆਂ ਵੀ ਸੇਵਾਵਾਂ ਨੇ ਉਹ ਲੈ ਸਕਦੇ ਹੋ ਬੜੇ ਆਸਾਨੀ ਦੇ ਨਾਲ ਤੁਸੀਂ ਆਪਣੇ ਫੋਨ ਉੱਤੇ ਉਸ ਚੈਟਬੋਟ ਦੇ ਰਾਹੀਂ ਵਿਭਾਗ ਦੇ ਵਿਭਾਗ 'ਚ ਜਾ ਕੇ ਐਪਲੀਕੇਸ਼ਨ ਡਾਊਨਲੋਡ ਕਰਕੇ ਤੁਸੀਂ ਆਪਣੇ ਡਾਕੂਮੈਂਟ ਉੱਤੇ ਡਾਊਨਲੋਡ ਕਰੋਗੇ ਜਿੰਨੀ ਫੀਸ ਆ ਭਰੋਗੇ ਤਾਂ ਤੁਹਾਨੂੰ ਉਹ ਸਰਟੀਫਿਕੇਟ ਆ ਉਹ ਤੁਹਾਡੇ ਮੋਬਾਈਲ ਐਪ ਦੇ ਉੱਤੇ ਹੀ ਬਣ ਕੇ ਘਰੇ ਆ ਜਾਊਗਾ ਸੋ ਮੈਂ ਸਮਝਦਾ ਇੱਕ ਬਹੁਤ ਹੀ ਵੱਡਾ ਸਟੈਪ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਇੱਕ ਕ੍ਰਾਂਤੀਕਾਰੀ ਸਟੈਪ ਜਿਹੜਾ ਉਹ ਪੰਜਾਬ ਦੇ ਨਾਗਰਿਕਾਂ ਨੂੰ ਸੁਭਾਵਾ ਦੇਣ ਲਈ ਚੁੱਕਿਆ ਹੈਗਾ ਕਿਉਂਕਿ ਬਹੁਤ ਸਾਰੀ ਖੱਜਲ ਖਵਾਰੀ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਬਹੁਤ ਸਾਰੀ ਲੁੱਟਖੋਟ ਜਿਹੜੀ ਆ ਬਹੁਤ ਸਾਰੀ ਕਰਾਪਸ਼ਨ ਜਿਹੜੀ ਆ ਉਹ ਨਿਚਲੇ ਲੈਵਲ ਤੇ ਹੁੰਦੀ ਸੀਗੀ ਉਹਨੂੰ ਬਿਲਕੁਲ ਜੜ ਤੋਂ ਖਤਮ ਕਰਨ ਦੇ ਲਈ ਇਹ ਵੱਡਾ ਸਟੈਪ ਚੁੱਕਿਆ ਗਿਆ ਹੈ ਕਿ ਸਾਰੀਆਂ ਸਬਾਮਾਂ ਜਿਹੜੀਆਂ ਨੇ ਉਹ ਆਨਲਾਈਨ ਕਰ ਦਿੱਤੀਆਂ ਗਈਆਂ ਨੇ ਗਿਆ ਔਰ ਕਿਸੇ ਨੇ ਵੀ ਖੱਜਲ ਖਵਾਰ ਨਹੀਂ ਹੋਣ ਦਿੱਤਾ ਜਾਊਗਾ ਇਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਸਰਕਾਰ ਦੀ ਆ ਜੇਕਰ ਕੋਈ ਖੱਜਲ ਖਵਾਰੀ ਕਰੂਗਾ ਜਾਂ ਜ਼ਿਆਦਾ ਟਾਈਮ ਲਾਊਗਾ ਦਿੱਤੇ ਹੋਏ ਟਾਈਮ ਦੇ ਬਾਅਦ ਤਾਂ ਉਹਦੇ ਖਿਲਾਫ ਵਪਾਗ ਜਿਹੜਾ ਉਹ ਸਖਤ ਕਾਰਵਾਈ ਕਰੂਗਾ ਥੈਂਕ ਯੂ ਮਿਸਟਰ ਸਾਹਿਬ ਕਈ ਲੱਖ ਇਸ ਟਾਈਮ ਸਮਾਰਟ ਕਾਰਡ ਪੈਂਡਿੰਗ ਕਰ ਰਹੇ ਨੇ ਉਹਦੇ ਵਿੱਚ ਦੱਸਿਆ ਨਹੀਂ ਸਮਾਰਟ ਕਾਰਡ ਦੀ ਸਪਲਾਈ ਨਹੀਂ ਹੋ ਰਹੀ ਤੇ ਇਸ ਮਾਮਲੇ 'ਚ ਅਸਰ ਕਿਹਨੇ ਦੋਸ਼ੀ ਠੜਾਇਆ ਜਾਂਦਾ ਇੱਕੇ ਦਰਾਉਂਦਾ ਨੇ ਉਹ ਇੱਕ ਕੰਪਨੀ ਦਾ ਇਸ਼ੂ ਹੈਗਾ ਉਹ ਬੜੀ ਜਲਦੀ ਰਿਜ਼ੋਲਵ ਹੋ ਜੂਗਾ ਟੈਂਡਰ ਦੀ ਪ੍ਰਕਿਰਿਆ ਜਿਹੜੀ ਆ ਉਹ ਦੀ ਲਗਭਗ ਪੂਰੀ ਹੋ ਚੁੱਕੀ ਹੈ ਬੜੀ ਆ ਜੂਗਾ ਕੋਈ ਪੁਰਾਣੀ ਜਿਹੜੀ ਕੰਪਨੀ ਸੀ ਉਹ ਭੱਜ ਗਈ ਸੀਗੀ ਉਹ ਚੱਲ ਕੇ ਚਲੀ ਗਈ ਸੀ ਉਹ ਤਾਂ ਟੈਂਡਰ ਦੀ ਪ੍ਰਕਿਰਿਆ ਗਈ ਪਰ ਲੇਕਿਨ ਜਿਹੜਾ ਟਾਈਮ ਲਾਈਨ ਦਿੱਤਾ ਗਿਆ ਦੂਜੀਆਂ ਨਾਗਰਿਕ ਸਭਾਵਾਂ ਨੇ ਕੀਆ ਸੋ ਜਿਹੜਾ ਵੀ ਟਾਈਮ ਲਾਈਨ ਤੋਂ ਬਾਅਦ ਜੋ ਟੈਂਡਰ ਪ੍ਰੋਸੈਸ ਪੂਰਾ ਹੋ ਗਿਆ ਉਸ ਤੋਂ ਬਾਅਦ ਡਿਲੇ ਕਰੂਗਾ ਤਾਂ ਤੇ ਖਲਾਫ ਕਰੂਗਾ ਹਾਂਜੀ ਸਾਹਿਬ ਬਹੁਤ ਸਾਰੇ ਕੰਸਟਰਕਟਰ ਪੈਂਡਿੰਗ ਟ੍ਰੇਨਿੰਗ ਤੇ ਉਹਦੇ ਲਈ ਜਿਵੇਂ ਬੈਨ ਥੋੜੇ ਨੇ ਤੇ ਉਹ ਕਿਵੇਂ ਕਰਨਗੇ ਕਿ ਸੈਟਰਡੇ ਜਾਂ ਦੇਖੋ ਚਾਹ ਸੈਚਵੇ ਸੰਡੇ ਜਦੋਂ ਮਰਜ਼ੀ ਕਰਨ ਅਸੀਂ ਟਾਈਮ ਲਾਉਂ ਦਿੱਤੀ ਆ ਕਿ 25 ਅਪ੍ਰੈਲ ਤੋਂ ਬਾਅਦ ਜਿੰਨੀਆਂ ਵੀ ਅਰਜ਼ੀਆਂ ਲਗੀਆਂ ਇੱਕ ਵੀ ਅਰਜ਼ੀ ਪੈਂਡਿੰਗ ਨਹੀਂ ਰਹਿਣੀ ਚਾਹੀਦੀ ਸਭ ਦਾ ਜੜਾ ਨਿਪਟਾਰਾ ਹੋਣਾ ਚਾਹੀਦਾ ਦੋ ਸਟੈਪ ਦੋ ਸਟੈਪ ਦੋ ਸਟੈਪ ਉਹਦੇ ਕੋਈ ਚਾਰਜਸ ਵੀ ਐਕਸਟਰਾ ਦੇਣੇ ਪੈਣਗੇ ਕਰਨਾ ਨਹੀਂ ਨਹੀਂ ਜਿਹੜੀਆਂ ਆਲਰੇਡੀ 50 ਰੁਪਏ ਰੱਖੇ ਗਏ ਨੇ ਉਹੀ ਚਾਰਜਸ ਨੇਗੇ ਕਿਉਂਕਿ ਅੱਗੇ 120 ਰੁਪਏ ਸੀਗੇ ਅਸੀਂ ਉਹ ਘਟਾ ਦਿੱਤੇ ਗਏ ਸੀ ਕਿ ਉਹ ਹੁਣ 50 ਰੁਪਏ ਨੇ दे तो देखिए जब न आप चैट के राहें अप्लाई करोगे तो सारी समस्या का समाधान हो जाएगा अभी चैट बड़ी जल्दी जो है हम इंट्रोड्यूस करने जा रहे हैं उसके बाद ये सारी समस्या का समाधान हो जाएगा ਜਾਤਕੀ ਜਿਹਦਾ ਉਹ ਠੀਕ ਹੀ ਵਿਦਾਇਤ ਕੀ ਹਲੇ ਕੋਈ ਨਾ ਸ਼ਕਤੀਪੂਰਤੀ ਨਹੀਂ ਠੀਕ ਜੀ ਬਿਲਕੁਲ ਬਿਲਕੁਲ ਸਾਰਾ ਕੁਝ ਜਿਹੜਾ ਹੈਗਾ ਉਹ ਐਕਸੈਪਟੇਬਲ ਹੋਊਗਾ ਮਾਡਰਨਾਈਜੇਸ਼ਨ ਜਿਹੜੀ ਆ ਪੂਰੇ ਪੰਜਾਬ 'ਚ ਹੋ ਰਹੀ ਆ ਕੈਮਰੇ ਵੀ ਲੱਗ ਰਹੇ ਨੇ ਕਿ ਬਿਲਕੁਲ ਸਾਰਾ ਪੰਜਾਬ ਦੇ ਅੰਦਰ ਅਸੀਂ ਟਰਾਂਸਪੋਰਟ ਦੇ ਖੇਤਰ ਦੇ ਅੰਦਰ ਵੱਡੇ ਬਦਲਾਅ ਜਿਹੜੇ ਨੇਗੇ ਉਹ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਕਰੂਗੀ ਜੀ ਸਰਕਾਰ ਹੈ ਇਹ ਜੀ ਆਪਣੀ ਜਿਹੜੀ ਸਟੇਟ ਹੈ ਹੈ ਕਾਰਵਾਈ ਇਹ ਆ ਕਿ ਡਿਪਾਰਟਮੈਂਟ ਤੇ ਜਿਹੜੀਆਂ ਸਜਾਵਾਂ ਹੁੰਦੀਆਂ ਨੇ ਉਸ ਡਿਪਾਰਟਮੈਂਟ ਦੀ ਸਜਾਵਾਂ ਉਹਨਾਂ ਨੂੰ ਮਿਲਣਗੀਆਂ ਕੀ ਸਰ ਜੀ ਸੱਤ ਦਿਨ ਦਾ ਜਾਂ 12 ਦਿਨ ਦਾ ਕੈਂਪੀਸ ਕੀਤਾ ਆ ਜੇ ਅਫਸਰ ਉਸ ਟਾਈਮ ਲਾਈਨ ਦੇ ਦੌਰਾਨ ਨਹੀਂ ਕਰਦੇ ਤਾਂ ਤੁਸੀਂ ਕੀ ਜੋ ਪੈ ਕੀਤਾ ਨੇ ਉਹਦੇ ਕੀ ਕਾਰਵਾਈ ਵਿਭਾਗੀ ਕਾਰਵਾਈ ਹੋਊਗੀ ਜਿਹੜਾ ਵਿਭਾਗ ਦੇ ਅੰਦਰ ਜਿਹੜੀਆਂ ਸਰਟਨ ਗਾਈਡਲਾਈਨ ਜਿਹੜੀਆਂ ਮੁਲਾਜ਼ਮ ਲਈ ਹੁੰਦੀਆਂ ਨੇਗੀਆਂ ਕਿ ਆਰਟੀਓ ਦੀ ਜੇਦੀ ਚਾਰ ਸ਼ੀਟ ਹੋਊਗੀ ਮੇਜਰ ਚਾਰ ਸ਼ੀਟ ਉਹਦੀ ਜਿਹੜੀ ਮੰਨੀ ਜਾਊਗੀ ਉਹਦੀ ਇਨਕਰੀਮੈਂਟ ਬੰਦ ਹੋਣਗੇ ਉਹ ਆਪਣੀ ਸਰਵਿਸ ਤੋਂ ਵੀ ਹਟੋ ਸਕਦਾ ਜੇਕਰ ਕੋਈ ਉਹ ਜ਼ਿਆਦਾ ਗਲਤ ਕੰਮ ਕਰੂਗਾ ਦੇਖੋ ਇਹ ਤਾਂ ਉਹ ਹੀ ਦੱਸ ਸਕਦੇ ਨੇ ਕਿ ਉਹ ਐਨਡੀਪੀਐ ਸੈਕਟ ਦਾ ਕੰਮ ਕਰਦੇ ਨੇ ਜਾਂ ਨਹੀਂ ਕਰਦੇ ਜਿਹੜਾ ਵੀ ਵਿਅਕਤੀ ਕੋਈ ਪੰਜਾਬ ਦੇ ਅੰਦਰ ਨਸ਼ਾ ਵੇਚਦਾ ਤਾਂ ਉਹਦੇ ਖਿਲਾਫ ਕਾਰਵਾਈ ਹੋਊਗੀ ਉਹ ਕੋਈ ਵੀ ਆ ਇਹ ਤਾਂ ਅਲਰੇੜੀ ਜਦੋਂ ਯੁੱਧ ਨਸ਼ਿਆਂ ਵਿਰੋਧ ਅਸੀਂ ਸ਼ੁਰੂ ਕੀਤਾ ਸੀਗਾ ਅਸੀਂ ਕਿਹਾ ਸੀਗਾ ਕਿ ਭਾਈ ਜੇਕਰ ਕੋਈ ਨਸ਼ੇ ਖਾਂਦਾ ਤਾਂ ਛੱਡ ਦੇਵੇ ਜੇਕਰ ਕਿਸੇ ਨੂੰ ਜ਼ਰੂਰਤ ਆ ਇਲਾਜ ਕਰਾਉਣ ਦੀ ਅਸੀਂ ਇਲਾਜ ਕਰਾਵਾਂਗੇ ਜੇਕਰ ਕੋਈ ਨਸ਼ੇ ਵੇਚੂਗਾ ਚਾਹੇ ਕੋਈ ਵੀ ਉਹਦੇ ਖਿਲਾਫ ਕਾਰਵਾਈ ਹੋਊਗੀ ਜੇਕਰ